ਇਹਨਾਂ ਨੇ ਧਰਮ ਨੂੰ ਕਮਾਇਆ ਹੀ ਨਹੀਂ। ਪਤਾ ਕੀ ਕਹਿੰਦੇ ਸੀ? ਉਹ ਜੰਤਰਾਂ, ਮੰਤਰਾਂ, ਟੂਣਿਆਂ, ਧਾਗਿਆਂ, ਤਵੀਤਾਂ ਦੇ ਵਿੱਚ ਵਿਸ਼ਵਾਸ ਰੱਖਦੇ ਸੀ ਉੱਥੋਂ ਦੇ ਲੋਕ। ਤੇ ਪਤਾ ਚੱਲਿਆ ਨਾ ਜਦੋਂ ਵੀ ਇਹ ਜਿਹੜਾ ਆ ਰਿਹਾ ਬਾਬਰ ਸਿਪਾਹੀ ਲੈ ਕੇ, ਆਪਣੀ ਫੌਜ ਲੈ ਕੇ, ਤੇ ਜਿਹੜੇ ਤੇ ਕੋਈ ਸੁਚੇਤ ਸੀ ਉਹ ਕਹਿੰਦੇ ਕੋਈ ਨਹੀਂ, ਬਾਬਰ ਆ ਰਿਹਾ ਤੇ ਅਸੀਂ ਇੱਥੇ ਅੱਗੇ ਚੂੜੀਆਂ ਪਾ ਕੇ ਬੈਠੇ ਲੜਾਂਗੇ ਅਸੀਂ। ਤੇ ਪਰ ਜਿੰਨੇ ਜ਼ਿਆਦਾ ਤੇ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਸੀ ਉਹ ਪਤਾ ਕੀ ਕਹਿਣ ਲੱਗੇ? ਕਹਿੰਦੇ ਨਹੀਂ, ਕੁਝ ਕਰਨ ਦੀ ਲੋੜ ਨਹੀਂ ਹੈ, ਅਸੀਂ ਮੰਤਰ ਹੀ ਇੰਨੇ ਪੜ੍ਹਨੇ ਨੇ, ਅਸੀਂ ਇਹੋ ਜਿਹੇ ਜੰਤਰ ਮੰਤਰ ਕਰ ਦੇਣੇ ਨੇ, ਅਸੀਂ ਸਾਰੀ ਫੌਜ ਨੂੰ ਅੰਨ੍ਹਿਆ ਕਰ ਦੇਣਾ। ਤੇ ਜਦੋਂ ਫੌਜ ਹੀ ਅੰਨ੍ਹੀ ਹੋ ਗਈ ਤਾਂ ਉਹਨਾਂ ਨੇ ਕੀ ਕਰਨਾ? ਇਹ ਬਾਣੀ ਦੇ ਬਚਨ ਨੇ। ਕਹਿੰਦੇ ਜੀ ਇਹ ਮੰਤਰ ਪੜ੍ਹਦੇ ਰਹਿ ਗਏ। ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਤਾਂ ਹੈ, ਮੀਰ ਦਾ ਭਾਵ ਹੈ ਬਾਦਸ਼ਾਹ ਬਾਬਰ। ਕਹਿੰਦੇ ਉਹਨਾਂ ਨੇ ਬੜੇ ਇਹੋ ਜਿਹੇ ਸਾਡੇ ਵਰਗੇ ਧਾਰਮਿਕ ਜਿਹੜੇ ਆਪਣੇ ਆਪ ਨੂੰ ਆਖਾਉਂਦੇ ਆ, ਮੰਤਰ ਪੜ੍ਹਨੇ ਜੀ, ਆਹ ਕਰ ਦੇਣਾ ਜੀ, ਉਹ ਕਰ ਦੇਣਾ ਜੀ ਅਸੀਂ। ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ। ਕਹਿੰਦੇ ਦੇਖੋ ਦੱਬ ਕੇ ਮੰਤਰ ਪੜ੍ਹੋ, ਦੱਬ ਕੇ ਆਹ ਕੁਝ ਕਰੋ, ਉਹਦੀ ਫੌਜ ਨੂੰ ਅੰਨ੍ਹਿਆ ਕਰਨਾ ਹੈ। ਤੇ ਬਾਣ ਗੁਰੂ ਨਾਨਕ ਪਿਤਾ ਨੇ ਕਹਿਤਾ ਕੋਈ ਮੁਗਲ ਨਾ ਹੋਵਾ ਅੰਧਾ ਕਿਨੇ ਨਾ ਪਰਚਾ ਲਾਇਆ। ਕਹਿੰਦੇ ਕੋਈ ਅੰਨ੍ਹਾ ਨਾ ਹੋਇਆ ਉਹਨਾਂ ਦੀ ਫੌਜ ਦੇ ਵਿੱਚੋਂ। ਉਹਨਾਂ ਨੇ ਇੰਨਾ ਜਿਹੜਾ ਆ ਕਤਲੋ ਗਾਰਤ ਕੀਤੇ ਵੀ ਆਹ ਸਰੀਰ ਦੇ ਨਾ ਇੰਨੇ ਇੰਨੇ ਟੁਕੜੇ ਕਰ ਦਿੱਤੇ, ਇੰਨੇ ਇੰਨੇ ਟੁਕੜੇ ਕਰ ਦਿੱਤੇ ਵੀ ਕਾਇਆ ਕੱਪੜ, ਆ ਕਾਇਆ ਸਰੀਰ ਰੂਪੀ ਕੱਪੜੇ ਦੇ ਕਾਇਆ ਕੱਪੜ ਟੁੱਕ ਟੁੱਕ ਹੋਸੀ, ਪਤਾ ਨਹੀਂ ਕਿੰਨੇ ਕਿੰਨੇ ਉਹਨਾਂ ਨੇ ਕੱਟ ਵੱਧ ਕਰਕੇ ਕਿੰਨਾ ਕਿੰਨੇ ਦੇ ਸਰੀਰ ਦੇ ਕਿੰਨੇ ਟੁਕੜੇ ਕਰ ਦਿੱਤੇ। ਕਾਇਆ ਕੱਪੜ ਟੁੱਕ ਟੁੱਕ ਹੋਸੀ ਹਿੰਦੁਸਤਾਨ ਸਮਾਲਸੀ ਮੇਲਾ। ਕਹਿੰਦੇ ਜਿਹੜੇ ਵਹਿਮਾਂ ਭਰਮਾਂ ਦੇ ਵਿੱਚ ਬਲੀਵ ਰੱਖਦੇ ਨੇ, ਜਿਹੜੇ ਇਹਨਾਂ ਦੇ ਵਿੱਚ ਪਏ ਹੋਏ ਨੇ, ਕਹਿੰਦੇ ਹਿੰਦੁਸਤਾਨ ਦੇ ਲੋਕਾਂ ਨੂੰ ਯਾਦ ਰੱਖਣਾ ਚਾਹੀਦਾ ਆ, ਇਹ ਧਰਮ ਨਹੀਂ ਸੀ ਜਿਨ੍ਹਾਂ ਦੇ ਵਿੱਚ ਤੁਸੀਂ ਪੈ ਗਏ। ਤੇ ਵੇਖੋ ਗੁਰੂ ਗੋਬਿੰਦ ਸਿੰਘ ਪਿਤਾ ਜੀ ਨੇ ਨਾ ਜੀ ਤਦੇ ਤੇ ਇੰਨੀਆਂ ਜੰਗਾਂ ਲੜੀ ਵੀ ਜੇਕਰ ਕੋਈ ਤਲਵਾਰ ਦੇ ਨਾਲ ਆਉਂਦਾ ਪਿਆ ਤੇ ਉਹਨੂੰ ਤਲਵਾਰ ਦੇ ਨਾਲ ਰੋਕਾਂਗੇ, ਜੇਕਰ ਕੋਈ ਵਿਚਾਰ ਦੇ ਨਾਲ ਆ ਰਿਹਾ ਉਹਨੂੰ ਵਿਚਾਰਾਂ ਦੇ ਨਾਲ ਸਮਝਾਵਾਂਗੇ।